ਲਓ ਬਈ, ਕੱਲ ਨੂੰ ਨਵਾਂ ਸਾਲ ਚੜ ਜਾਣਾ ਤੇ ਨਵਾਂ ਸਾਲ ਦੇ ਜਸ਼ਨ ਮਨਾਉਣ ਵਾਸਤੇ ਬਠਿੰਡੇ ਦੇ ਵਿੱਚ ਢਿੱਲੋਂ ਭਰਾਵਾਂ ਵੱਲੋਂ ਬਹੁਤ ਵੱਡਾ ਇਵੈਂਟ ਕਰਾਇਆ ਜਾ ਰਿਹਾ, ਠੀਕ ਹੈ। ਤੁਹਾਨੂੰ ਪਤਾ ਟੂਲਿਪ ਸਟੇਡੀਅਮ ਆ, ਬਿਲਕੁਲ ਆਪਾਂ ਕਹੀਏ ਡੱਬ ਵਾਲੀ ਰੋਡ ਤੇ। ਇੱਥੇ ਆ ਕੇ ਕੱਲ ਨੂੰ ਤੁਸੀਂ 7 ਵਜੇ ਤੋਂ ਲੈ ਕੇ ਜਿੰਨਾ ਚਿਰ ਨਵਾਂ ਸਾਲ ਚੜ੍ਹਦਾ ਨਹੀਂ, ਅਗਲਾ ਦਿਨ ਚੜ੍ਹਦਾ ਨਹੀਂ, ਉਦੋਂ ਤੱਕ ਨੱਚ ਗਾ ਸਕਦੇ ਹੋ ਆਪਣੇ ਪਰਿਵਾਰ ਨਾਲ, ਠੀਕ ਹੈ। ਤੇ ਤੁਹਾਨੂੰ ਪਤਾ ਸਰਮੌਰ ਕਲਾਕਾਰ ਲਾਭ ਹੀਰਾ ਆਰਨੇ ਤੇ ਉਹ ਤੋਂ ਬਿਨਾ 60 ਲੱਖ ਲਾਤਾ ਕੱਲ ਦੀ ਬਸ਼ੇਰੀ ਤੇ, ਤੇ ਸਾਲ ਨੂੰ ਕਰੋੜ ਪੂਰਾ ਵੱਟ ਤੇ ਪੈਣਾ ਰੰਧਾਵਾ ਸਾਹਿਬ। ਇਹੋ ਜਿਹੇ ਕਲਾਕਾਰ ਤੇ ਉਹ ਤੋਂ ਬਿਨਾ ਜਿੰਨੇ ਸਾਡੇ ਭਰਾ, ਚਾਹੇ ਜਗਦੀਪ ਰੰਧਾਵਾ, ਚਾਹੇ ਇਹ ਢਿੱਲੋਂ ਵਰਗੇ ਹੋ ਗਏ, ਮੱਟ ਸ਼ੇਰੋ ਵਾਲਾ, ਜਾਂ ਜਿੰਨੇ ਵੀ ਆਪਾਂ ਕਹੇ ਸੋਸ਼ਲ ਮੀਡੀਆ ਦੇ ਸਟਾਰ ਆ, ਉਹ ਵੀ ਇੱਥੇ ਪਹੁੰਚ ਰਹੇ ਆ। ਸੋ ਸਾਰੇ ਜਣੇ ਨੱਚ ਗਾ ਕੇ, ਹਨਾ, ਆਪਾਂ ਗੱਲ ਕਰੀਏ ਜਿਵੇਂ ਪਹਿਲਾਂ ਪਿੰਡਾਂ ਵਾਲੇ ਲਸ਼ਕਾਰਾ ਦੇਖਦੇ ਹੁੰਦੇ ਸੀਗੇ, ਤੇ ਉਦਾਂ ਤੁਸੀਂ ਇੱਥੇ ਲਾਈਵ ਕਨਸਰਟ ਦੇ ਵਿੱਚ ਭਾਗ ਲੈ ਸਕਦੇ ਹੋ। ਟਿਕਟਾਂ ਵਾਸਤੇ ਨੰਬਰ ਤੁਹਾਡੇ ਆਪਣਾ ਸਕਰੀਨ ਤੇ ਚੱਲ ਹੀ ਰਿਹਾ। ਬਾਕੀ ਬੁੱਕ ਮਾਈ ਸ਼ੋ ਤੋਂ, ਉਹ ਤੋਂ ਬਿਨਾ ਆਫਲਾਈਨ ਟਿਕਟਾਂ ਤੁਸੀਂ ਇੱਥੇ ਆ ਕੇ ਵੀ ਖਰੀਦ ਸਕਦੇ ਹੋ, ਮਿੱਤਲ ਮਾਲ ਤੋਂ ਵੀ ਖਰੀਦ ਸਕਦੇ ਹੋ। ਉਹ ਤੋਂ ਬਿਨਾ ਇਹਨਾਂ ਦੇ ਅਲੱਗ ਡੈਸਟੀਨੇਸ਼ਨ।